ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਤੇ ਤਖਤ ਸ਼੍ਰੀ kesgarh sahib ਦੇ jathedar ਗਿਆਨੀ kuldeep singh gargajj ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਤੇ ਕੌਮ ਦੀ ਚੜ੍ਹਦੀ ਕਲਾ ਦੀ ਉਹਨਾਂ ਇਸ ਮੌਕੇ ardaas ਕੀਤੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ jathedar kuldeep singh gargajj ਨੇ ਕਿਹਾ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹਾਰੀਆਂ ਹੋਈਆਂ ਜੰਗਾਂ ਬਾਰੇ ਪੜ੍ਹਾਇਆ ਜਾ ਰਿਹਾ ਹੈ, ਜਦਕਿ ਪੰਜਾਬ ਦੇ ਬੱਚਿਆਂ ਨੂੰ ਕੌਮ ਦੇ ਮਹਾਨ ਸ਼ਹੀਦਾਂ, ਚੱਪੜਚਿੜੀ ਦੀ ਜੰਗ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸਕੂਲਾਂ ਵਿੱਚ ਪੜ੍ਹਾਉਣ ਦੀ ਲੋੜ ਹੈ।
ਇਸ ਧਰਤੀ ਨੂੰ ਮੇਰਾ ਰੋਮ ਰੋਮ ਸਮਰਪਿਤ ਆ। ਮੈਂ ardaas ਕੀਤੀ ਆ ਗੁਰੂ ਕੇ ਸਾਹਿਬਜ਼ਾਦਿਆਂ ਦੇ ਅੱਗੇ ਕਿ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਦੇਣੀ, ਪੰਥ 'ਚ ਏਕਤਾ ਤੇ ਇਤਫਾਕ ਤੇ ਨਾਲ ਦੀ ਨਾਲ ਪਾਤਸ਼ਾਹ ਅੱਜ ਤੋਂ ਸਾਨੂੰ ਸੇਵਾ ਲਾਈ ਆ। ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੀਏ। ਮੇਰਾ ਰੋਮ ਰੋਮ ਇਸ ਸਰਹੰਦ ਦੀ ਧਰਤੀ ਨੂੰ, ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਿਤ ਆ। ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤ ਆ। ਸਾਡੀਆਂ ਪੀੜ੍ਹੀਆਂ ਨੂੰ ਇਹ ਹਮੇਸ਼ਾ ਧਰਮ ਦੇ ਨਾਲ, ਸੱਚ ਦੇ ਨਾਲ ਤੇ ਗੁਰੂ ਸਾਹਿਬ ਦੇ ਨਾਲ ਜੋੜਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਵਿਧਾਨ ਸਭਾ 'ਚ ਇਸ਼ੂ ਉੱਠਿਆ ਹੈਗਾ ਵੀ ਗੁਰਮਤਿ ਤੇ ਸਿੱਖ ਇਤਿਹਾਸ ਦਾ ਜਿਹੜਾ ਵਿਸ਼ੇ ਹੈ, ਸਾਰੇ ਸਕੂਲਾਂ 'ਚ ਲਾਗੂ ਹੋਣਾ ਚਾਹੀਦਾ ਹੈ। ਇਹਦੇ ਬਾਰੇ?
ਦੇਖੋ, ਇਹ ਬੜੀ ਬਦਕਿਸਮਤੀ ਆ। ਚੱਪੜ ਚਿੜੀ ਦਾ ਮੈਦਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜਿੱਤ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਜੜ੍ਹ ਪੁੱਟੀ ਅਸੀਂ, ਸਾਡੇ ਯੋਧਿਆਂ ਨੇ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਨੇ। ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ 'ਚ ਨਹੀਂ ਪੜ੍ਹਾਇਆ ਜਾਂਦਾ, ਪਰ ਜਿਹੜੀਆਂ ਜੰਗਾਂ ਹਾਰੇ ਆ, ਉਹ ਭਾਵੇਂ ਪਲਾਸੀ ਦੀ ਜੋ ਲੜਾਈ ਆ ਜਾਂ ਹੋਰ ਕੋਈ ਵੀ ਆ, ਉਹ ਰਟੇ ਲਵਾਏ ਜਾ ਰਹੇ ਆ। ਤੋ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ, ਚੱਪੜ ਚਿੜੀ ਪੜ੍ਹਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜ੍ਹਾਉਣੀ ਪਊਗੀ। ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰਾਂ ਕਿੱਸਿਆਂ ਨੂੰ, ਉਹ ਜੰਡ ਦਾ ਕੀ ਦੱਸਣਾ ਜਿਹੜੀ ਜੰਡ ਦੇ ਥੱਲੇ ਝੂਠੇ ਆਸ਼ਿਕ ਮਰੇ। ਜੇ ਜੰਡ ਹੀ ਪੜ੍ਹਾਉਣੀ ਆ ਤੇ ਨਨਕਾਣਾ ਸਾਹਿਬ ਦੀ ਜੰਡ ਪੜ੍ਹਾਓ, ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਭਾਈ ਲਛਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਜੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਧਾਮਾਂ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਪੰਥ ਦੇ ਆ, ਪੰਥ ਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਯੂਥ ਅਕਾਲੀ ਦਲ ਯੂਥ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਿ ਅਕਾਲ ਤਖਤ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ ਹੈ ਤੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਚੱਲ ਕੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਨ ਦੀ ਲੋੜ ਹੈ।
ਦੇਖੋ, ਅੱਜ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕੌਮ ਦੇ jathedar ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ jathedar ਤੇ ਕਾਰਜਕਾਰੀ jathedar ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ kuldeep singh gargajj ਜੀ, ਉਹ ਅੱਜ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਸਿੱਖ ਸੰਗਤਾਂ ਵੱਲੋਂ ਉਹਨਾਂ ਦਾ ਬੜੇ ਜੋਸ਼ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਜਿਹੜਾ ਇੱਥੇ ਸਵਾਗਤ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਕੌਮ ਨੂੰ ਪੂਰੀ ਆਸ ਹੈ ਕਿ ਸਿੰਘ ਸਾਹਿਬ ਜਿਹੜੀ ਹੈ ਕੌਮ ਦੀ ਅਗਵਾਈ ਕਰਦੇ ਹੋਏ ਸਾਰੀ ਕੌਮ ਦੀ ਇਕਜੁੱਟਤਾ ਦੇ ਲਈ, ਜਿਵੇਂ ਕਿ ਉਹ ਅਕਸਰ ਆਪਣੀਆਂ ਤਕਰੀਰਾਂ ਵਿੱਚ ਕਹਿੰਦੇ ਨੇ ਕਿ ਸਾਰੀ ਕੌਮ ਨੂੰ ਇਕਜੁੱਟ ਹੋ ਕੇ ਕੌਮ ਦੀ ਭਲਾਈ ਲਈ ਕੰਮ ਕਰਨਾ ਚਾਹੀਦਾ।
Jagbani ਟੀਵੀ ਲਈ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।